ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪੰਜਾਬ ਭਰ ਦੇ ਵਿੱਚ ਕੁਝ ਮਹੀਨੇ ਪਹਿਲਾਂ ਸੰਪੰਨ ਹੋਈਆਂ ਪੰਚਾਇਤੀ ਚੋਣਾਂ ਤੋਂ ਬਾਅਦ ਨਵੇਂ ਚੁਣੇ ਸਰਪੰਚਾਂ ਨੂੰ ਹੁਣ 1200 ਦੀ ਬਜਾਏ 2000 ਰੁਪਏ ਪ੍ਰਤੀ ਮਹੀਨੇ ਮਾਨ ਪੱਤਾ ਦੇਣ ਦਾ ਐਲਾਨ ਕੀਤਾ ਗਿਆ ਸੀ ਤੇ ਹੁਣ ਪੰਜਾਬ ਸਰਕਾਰ ਵੱਲੋਂ ਸਰਪੰਚਾਂ ਨੂੰ ਨਵਾਂ ਮਾਨ ਪੱਤਾ ਜਲਦ ਜਾਰੀ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ ਸਬੰਧੀ ਪਿੰਡੂ ਵਿਕਾਸ ਅਤੇ ਪੰਚਾਇਤ ਵਿਭਾਗ ਪੰਜਾਬ ਦੇ ਵੱਲੋਂ ਪੰਜਾਬ ਦੇ ਸਮੂਹ ਉਪਮੁੱਖ ਕਾਰਜਕਾਰੀ ਅਫਸਰ ਜ਼ਿਲ੍ਹਾ ਪ੍ਰੀਸ਼ਦ ਅਤੇ ਕਾਰਜ ਸாதਕ ਅਫਸਰ ਪੰਚਾਇਤ ਸਮਤੀਆਂ ਨੂੰ ਇੱਕ ਪੱਤਰ 18 ਅਗਸਤ ਨੂੰ ਜਾਰੀ ਕੀਤਾ ਗਿਆ ਜਿਸ ਦੇ ਵਿੱਚ ਲਿਖਿਆ ਗਿਆ ਕਿ ਮੁੱਖ ਮੰਤਰੀ ਵੱਲੋਂ 24 ਅਪ੍ਰੈਲ 2025 ਨੂੰ ਹੋਈ ਮੀਟਿੰਗ ਵਿੱਚ ਅਨਾਉਂਸ ਕੀਤਾ ਗਿਆ ਸੀ ਕਿ ਨਵੇਂ ਚੁਣੇ ਗਏ ਸਰਪੰਚਾਂ ਨੂੰ ਮਿਲਣ ਵਾਲਾ ਮਾਨ ਪੱਤਾ 12 ਸੋਤੋ ਵਦਾ ਕੇ 2000 ਕੀਤਾ ਹੁੰਦਾ ਇਸ ਸਬੰਧੀ ਕੇਸ ਤਿਆਰ ਕਰਕੇ ਅਦ ਸੂਚਨਾ ਜਾਰੀ ਕਰਨ ਦੇ ਲਈ ਈ ਆਫਿਸ ਰਾਹੀਂ ਮਿਸਲ ਵਿੱਤ ਵਿਭਾਗ ਪੰਜਾਬ ਨੂੰ ਭੇਜੀ ਗਈ ਸੀ ਜਿਸ ਤੋਂ ਉਹਨਾਂ ਹੇਠ ਲਿਖਿਆ ਪ੍ਰੇਖਣ ਕੀਤਾ ਗਿਆ ਹੈ ਕਿ ਜਿੰਨਾ ਬਲਾਕ ਸਮਤੀਆਂ ਜ਼ਿਲ੍ਹਾ ਪ੍ਰਿਸ਼ਦਾਂ ਅਧੀਨ ਜੋ ਹੈ ಗ್ರಾಮ ਪੰਚਾਇਤਾਂ ਜਿਨ੍ਹਾਂ ਦੀ ਆਪਣੇ ਸਰੋਤਾਂ ਤੋਂ ਆਮਦਨ ਨਹੀਂ ਹੈ ਕਿ ਉਹਨਾਂ ਦੇ ਆਪਣੇ ਸਰੋਤਾਂ ਤੋਂ ਆਮਦਨ ಗ್ರಾಮ ਪੰਚਾਇਤ ਨੂੰ ਅਦਾ ਕਰਨ ਲਈ ਉਪਲਬਧ ਹੈ ਜਾਂ ਨਹੀਂ ਇਸ ਸੰਬੰਧੀ ਸਥਿਤੀ ਸਪਸ਼ਟ ਕੀਤੀ ਜਾਵੇ ਤੇ ਇਸ ਦੇ ਨਾਲ ਹੀ ਸੰਬੰਧਿਤ ಗ್ರಾಮ ਪੰਚਾਇਤਾਂ ਜਿਨ੍ਹਾਂ ਦੀ ਆਪਣੇ ਸਰੋਤਾਂ ਤੋਂ ਆਮਦਨ ਨਹੀਂ ਹੈ ਇਸ ਸੰਬੰਧੀ ਸਮੂਹ ਬਲਾਕ ਸਮਤੀਆਂ ਵੱਲੋਂ ਆਪਣੇ ਆਪਣੇ ਜੋ ਹੈ ਹੈੱਡ ਆਫਿਸ ਤੋਂ ਇਸ ਦੀ ਪੁਸ਼ਟੀ ਕਰਵਾ ਕੇ ਭੇਜੀ ਜਾਵੇ ਤੇ ਇਸ ਦੇ ਨਾਲ ਇਸ ਇਸ ਸੰਬੰਧੀ ਜੋ ਹੈ ਇਸ ਪੱਤਰ ਦੇ ਨਾਲ ਇੱਕ ਪਰਫਾਰਮਾ ਵੀ ਜਾਰੀ ਕੀਤਾ ਗਿਆ ਹੈ ਜਿਸ ਦੇ ਵਿੱਚ ਪੰਚਾਇਤ ਸਮਤੀਆਂ ਵੱਲੋਂ ਜਾਣਕਾਰੀ ਭੇਜੀ ਜਾਵੇਗੀ ਕਿ ਉਹਨਾਂ ਦੇ ਬਲਾਕ ਦੇ ਵਿੱਚ ਕਿੰਨੀਆਂ ਅਜਿਹੀਆਂ ಗ್ರಾಮ ਪੰਚਾਇਤਾਂ ਹਨ ਜਿਨ੍ਹਾਂ ਨੂੰ ਆਪਣੇ ਸਰੋਤਾਂ ਤੋਂ ਆਮਦਨ ਨਹੀਂ ਹੈ ਤੇ ਪੰਚਾਇਤ ਸਮਤੀ ਦੀ ਆਪਣੇ ਸਰੋਤਾਂ ਤੋਂ ਕੀ ਆਮਦਨ ਹੈ ਪੰਚਾਇਤ ਸੰਮਤੀ ਆਪਣੇ ਸਰੋਤਾਂ ਤੋਂ ਕਿੰਨੀਆਂ ಗ್ರಾಮ ਪੰਚਾਇਤਾਂ ਨੂੰ ਮਾਨ ਪੱਤਾ ਦੇ ਸਕਦੀ ਹੈ ਤੇ ਇਸੇ ਪ੍ਰਕਾਰ ਦੀ ਜਾਣਕਾਰੀ ਜੋ ਹੈ ਪੰਜਾਬ ਦੀਆਂ ਸਮੂਹ ਜ਼ਿਲ੍ਹਾ ਪ੍ਰੀਸ਼ਦਾਂ ਤੋਂ ਵੀ ਮੰਗੀ ਗਈ ਹੈ ਤੇ ਆਸ ਕੀਤੀ ਜਾ ਰਹੀ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਜਲਦ ਹੀ ਨਵੇਂ ਬਣੇ ਸਰਪੰਚਾਂ ਨੂੰ 2000 ਮਾਨ ਜੋ ਹੈ ਪ੍ਰਤੀ ਮਹੀਨਾ ਮਾਨ ਪੱਤਾ ਜਾਰੀ ਕੀਤਾ ਜਾ